ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ ਵੀ ਤੁਹਾਡੀ ਕਟਿੰਗ ਤਾਂ ਸਹੀ ਹੈ ਬਿਲਕੁਲ, ਪਰ ਫਿਰ ਵੀ ਥੋੜਾ ਫਰੰਟ ਵਾਲਾ ਗਲਾ ਬੈਕ ਨੂੰ ਕਿਉਂ ਜਾਂਦਾ ਜੀ। ਠੀਕ ਹੈ, ਅੱਜ ਆਪਾਂ ਦੇਖਾਂਗੇ ਆਪਣੀ ਸਟਿਚਿੰਗ ਵਿੱਚ ਕੀ ਗਲਤੀ ਆ ਜਿਹਦੇ ਨਾਲ ਕਿ ਆਪਣਾ ਫਰੰਟ ਵਾਲਾ ਗਲਾ ਪਿੱਛੇ ਨੂੰ ਚਲੇ ਜਾਂਦਾ ਜੀ। ਠੀਕ ਹੈ ਜੀ, ਦੇਖੋ ਆਪਣੀ ਹੈਗੀ ਫਿਟਿੰਗ ਵਾਲੀ ਸਿਲਾਈ ਆ ਤੇ ਇਹ ਹੈਗਾ ਵੀ ਆਪਣਾ ਫਰੰਟ ਵਾਲਾ ਪਾਸਾ, ਇਹ ਹੈਗਾ ਬੈਕ ਵਾਲਾ ਪਾਸਾ। ਫਰੰਟ ਵਾਲਾ ਪਾਸਾ ਆਪਣਾ ਉੱਪਰ ਦੇਖੋ ਅੱਧਾ ਇੰਚ ਘੱਟ ਹੈ ਤੇ ਬੈਕ ਵਾਲਾ ਅੱਧਾ ਇੰਚ ਵੱਧ ਹੈ। ਠੀਕ ਹੈ ਜੀ, ਇਸ ਤਰ੍ਹਾਂ ਹੀ ਆਪਾਂ ਸਿਲਾਈ ਲਾਵਾਂਗੇ ਤਾਂ ਆਪਣਾ ਗਲਾ ਹੈਗਾ ਜਿਹੜੀ ਬੈਕ ਨੂੰ ਨਹੀਂ ਜਾਊਗਾ ਫਰੰਟ ਵਾਲਾ, ਤੇ ਬਿਲਕੁਲ ਸਹੀ ਫਿਟਿੰਗ ਰਹੂਗੀ ਆਪਣੇ ਗਲੇ ਦੀ। ਤੇ ਤੁਸੀਂ ਕੀ ਕਰਨਾ, ਦੇਖੋ ਜਿਹੜੇ ਆਪਣੇ ਹਿੱਪ ਵਾਲੇ ਕੱਟ ਲੱਗੇ ਹੁੰਦੇ ਆ, ਬੈਕ ਤੇ ਫਰੰਟ ਵਾਲੇ ਕੱਟ ਆਪਾਂ ਇਸ ਤਰੀਕੇ ਨਾਲ ਮਿਲਾ ਲੈਣੇ ਆ। ਠੀਕ ਹੈ ਜੀ, ਕਮਰ ਤੀਕ ਤਾਂ ਆਪਣੇ ਜਿਹੜਾ ਕੱਪੜਾ ਹੈਗਾ ਦੋਨੇ ਬਰਾਬਰ ਬਰਾਬਰ ਆਊਗਾ ਫਰੰਟ ਤੇ ਬੈਕ ਦਾ। ਤੇ ਜਦੋਂ ਆਪਾਂ ਮੋਢੇ ਕੋਲ ਲੈ ਕੇ ਚੱਲਾਂਗੇ ਇੱਥੇ ਇੱਥੇ ਆਪਣਾ ਕੱਪੜਾ ਬੈਕ ਵਾਲਾ ਵੱਧ ਜੂਗਾ ਤੇ ਫਰੰਟ ਵਾਲਾ ਘਟ ਜੂਗਾ ਇਸ ਤਰੀਕੇ ਨਾਲ। ਇਹ ਆਪਣਾ ਪਲੇਟਾਂ ਵਾਲੇ ਸੂਟ ਦੇ ਵਿੱਚ ਕੱਪੜਾ ਵਧੂਗਾ, ਕਿਉਂਕਿ ਜੀ ਜੇ ਦੇਖੋ ਜਿਹੜਾ ਆਹ ਵਾਲਾ ਕੱਪੜਾ ਵਧਿਆ ਉਹ ਇੱਥੇ ਪਲੇਟਾਂ ਦੇ ਵਿੱਚ ਆ ਗਿਆ ਅੱਧਾ ਇੰਚ ਆਪਣਾ, ਜਿਹੜਾ ਆਹ ਵਾਲਾ ਕੱਪੜਾ ਵਧਿਆ ਉਹ ਇੱਥੇ ਆਪਣੇ ਕਮਰ ਦੇ ਪਲੇਟ ਦੇ ਵਿੱਚ ਆ ਗਿਆ। ਅਗਰ ਆਪਾਂ ਕੱਪੜਾ ਇਸ ਤਰੀਕੇ ਨਾਲ ਅੱਧਾ ਇੰਚ ਵਧਣ ਦੇਵਾਂਗੇ ਤਾਂ ਹੀ ਆਪਣੀ ਫਿਟਿੰਗ ਸਹੀ ਆਊਗੀ ਤੇ ਤਾਂ ਹੀ ਆਪਣਾ ਜਿਹੜਾ ਗਲਾ ਹੈਗਾ ਫਰੰਟ ਵਾਲਾ ਬੈਕ ਨੂੰ ਨਾ ਜਾਊਗਾ ਜੇ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ। ਹਾਂਜੀ, ਜਿਹੜੀ ਆਪਣੀ ਕਮਰ ਵਾਲੀ ਪਲੇਟ ਆ, ਅਗਰ ਆਪਾਂ ਇੱਕ ਪਾਸੇ ਫਿਟਿੰਗ ਵਾਲੀ ਸਿਲਾਈ ਵਿੱਚ ਇਹਨੂੰ ਥੱਲੇ ਨੂੰ ਕਰਾਂਗੇ ਤੇ ਦੂਜੇ ਪਾਸੇ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਉਣੀ ਹੈ। ਇਹ ਨਾ ਹੋਵੇ ਇੱਕ ਤੁਸੀਂ ਅੱਗੇ ਨੂੰ ਕਰਦੇ, ਇੱਕ ਤੁਸੀਂ ਪਿੱਛੇ ਨੂੰ ਕਰਦੇ, ਇਸ ਤਰ੍ਹਾਂ ਨਹੀਂ ਕਰਨਾ, ਇੱਕ ਸੇਮ ਤਰੀਕੇ ਨਾਲ ਹੀ ਕਰਨਾ। ਇਸ ਤਰ੍ਹਾਂ ਹੀ ਇੱਧਰ ਹੋਊਗਾ, ਇਸ ਤਰ੍ਹਾਂ ਹੀ ਇੱਧਰ ਹੋਊਗਾ। ਠੀਕ ਹੈ ਜੀ, ਇਹ ਮੇਨ ਕਾਰਨ ਆਪਣਾ ਫਿਟਿੰਗ ਵਾਲੀ ਸਿਲਾਈ ਲਾਉਂਦੇ ਸਮੇਂ ਵੀ ਇਹ ਫਿਟਿੰਗ ਵਾਲੀ ਸਿਲਾਈ ਆਪਣੀ ਜੇ ਸੇਲ ਸਹੀ ਲੱਗ ਗਈ ਤਾਂ ਆਪਣਾ ਜਿਹੜਾ ਫਰੰਟ ਵਾਲਾ ਗਲਾ ਬੈਕ ਨੂੰ ਨਹੀਂ ਜਾਊਗਾ। ਅਗਰ ਫਰੈਂਡਸ ਜੇ ਤੁਹਾਨੂੰ ਮੇਰੀ ਵੀਡੀਓ ਦੀ ਸਮਝ ਆ ਗਈ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।